ਧੰਨ ਵਾਹਿਗੁਰੂ ਜੀਓ। ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜਾਏ। ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ। ਮਾਰਗ ਮੋਤੀ ਬੀਥਰੇ, ਅੰਧਾ ਨਿਕਸਿਓ ਆਏ। ਜੋਤ ਬਿਨਾ ਜਗਦੀਸ਼ ਕੀ, ਜਗਤ ਉਲੰਘੇ ਜਾਏ। ਜੋਤ ਬਿਨਾ ਜਗਦੀਸ਼ ਕੀ, ਜਗਤ ਉਲੰਘੇ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਆਪਾਂ ਸਾਰਿਆਂ ਨੂੰ ਹੀ ਇਹ ਉੱਤਮ ਸਮਾਂ ਸਤਿਗੁਰੂ ਮਹਾਰਾਜ ਦੇ ਪਾਵਨ ਹਜ਼ੂਰ ਜੁੜ ਬੈਠਣ ਦਾ ਪ੍ਰਾਪਤ ਹੋਇਆ ਹੈ। ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੇ ਪ੍ਰੇਮ ਸਤਿਕਾਰ ਨਾਲ ਸਰਵਣ ਕੀਤੇ ਨੇ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ, ਤਿਨਾਂ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਕਰਦੇ ਹਾਂ। ਸੋ ਹੁਣ ਤੱਕ ਆਪਾਂ ਇੱਕ ਸੌ ਬਾਰਾਂ ਸ਼ਲੋਕ ਵਾਹਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਮਤ ਬੁੱਧ ਸਮਰੱਥਾ ਅਨੁਸਾਰ ਵਿਚਾਰਨ ਦਾ ਯਤਨ ਕੀਤਾ ਹੈ। ਅਗਲੇਰੇ ਸ਼ਲੋਕਾਂ ਦਾ ਆਪ ਜੀ ਨੇ ਪਾਠ ਸਰਵਣ ਕੀਤਾ ਹੈ।
ਮਾਂਦਲ ਸ਼ਬਦ ਦਾ ਅਰਥ ਹੁੰਦਾ ਹੈ ਨੌਬਤ ਵਜਾਉਣੀ, ਢੋਲ ਵਜਾਉਣਾ। ਜਦੋਂ ਕੋਈ ਮੁਨਾਦੀ ਕਰਨ ਵਾਸਤੇ ਅੱਜ ਕੱਲ੍ਹ ਅਨਾਉਂਸਮੈਂਟ ਹੁੰਦੀ ਹੈ, ਪੁਰਾਣੇ ਸਮੇਂ ਵਿੱਚ ਕੋਈ ਸਰਕਾਰੀ ਫਰਮਾਨ ਜਾਂ ਸਮਾਜਿਕ ਅਨਾਉਂਸਮੈਂਟ ਕਰਨੀ ਹੁੰਦੀ ਤਾਂ ਅੱਜ ਵਰਗੇ ਕਿਉਂਕਿ ਸਾਧਨ ਨਹੀਂ ਸਨ, ਢੋਲ ਵਾਲੇ ਦੀ ਜ਼ਿੰਮੇਵਾਰੀ ਲਾਈ ਜਾਂਦੀ ਸੀ ਕਿ ਉਹ ਢੋਲ ਵਜਾ ਕੇ ਪਿੰਡ ਵਿੱਚ, ਨਗਰ ਵਿੱਚ, ਇਲਾਕੇ ਵਿੱਚ ਫਿਰੇ ਤੇ ਨਾਲ ਦੀ ਨਾਲ ਆਪਣੇ ਮੂੰਹ ਤੋਂ ਬੋਲ ਕੇ ਜਿਹੜੀ ਵੀ ਸੂਚਨਾ ਹੈ ਉਹ ਲੋਕਾਂ ਦੇ ਕੰਨਾਂ ਤੱਕ ਪਹੁੰਚਾਏ। ਉਹ ਨਿੱਕੀਆਂ ਨਿੱਕੀਆਂ ਗਲੀਆਂ ਵਿੱਚ ਢੋਲ ਵਜਾਉਂਦਾ ਜਾਂਦਾ ਤੇ ਗਲੀ ਦੇ ਇੱਕ ਸਿਰੇ ਉੱਤੇ ਜਾਂ ਪਿੰਡ ਦੀ ਸੱਥ ਵਿੱਚ ਜਾ ਕੇ ਖਲੋ ਜਾਂਦਾ। ਲੋਕਾਂ ਨੂੰ ਖਬਰ ਹੋ ਜਾਂਦੀ ਕਿ ਕੋਈ ਸੂਚਨਾ ਦੇਣ ਵਾਲਾ ਹੈ ਜਾਂ ਕੋਈ ਸਰਕਾਰੀ ਫਰਮਾਨ ਹੋਏਗਾ ਜਾਂ ਕੋਈ ਸਮਾਜਿਕ ਗੱਲ ਕਹਿਣੀ ਹੋਏਗੀ। ਲੋਕਾਂ ਦੇ ਜਾਣਕਾਰੀ ਵਾਸਤੇ ਉਹ ਫਿਰ ਕਿਉਂਕਿ ਬੋਲਦਾ ਜਾਂਦਾ ਸੁਣੋ ਸੁਣੋ ਸੁਣੋ, ਪਰ ਇੱਕ ਜਗ੍ਹਾ ਤੇ ਖਲੋ ਕੇ ਫਿਰ ਜਦੋਂ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਤੇ ਉਹਨੇ ਜਿਹੜੀ ਸੂਚਨਾ ਦੇਣੀ ਹੁੰਦੀ ਉਹ ਫਿਰ ਬੋਲ ਕੇ ਸੁਣਾਉਂਦਾ। ਇਸ ਸਾਰੇ ਕੁਝ ਨੂੰ ਮਾਂਦਲ ਵਜਾਉਣਾ, ਢੋਲ ਵਜਾਉਣਾ ਜਾਂ ਫਿਰ ਨੌਬਤ ਵੱਜਦੀ ਸੀ। ਨੌਬਤ ਦਾ ਅਰਥ ਹੁੰਦਾ ਹੈ ਨਗਾਰੇ, ਔਰ ਇਹ ਬਾਦਸ਼ਾਹਾਂ ਲਈ, ਬਹੁਤ ਅਮੀਰ ਲੋਕਾਂ ਲਈ ਜਿਹੜੇ ਕਿ ਸਿਆਸੀ ਰਾਜਨੀਤਿਕ ਬਹੁਤ ਉੱਚੀ ਪਦਵੀ ਤੇ ਹੋਣ, ਜਿਨ੍ਹਾਂ ਦੇ ਕੋਲੇ ਹੱਕ ਹੋਣ, ਕਿਉਂਕਿ ਰਾਜਨੀਤਿਕ ਲੋਕ ਤਾਂ ਕਈ ਪਦਵੀਆਂ ਤੇ ਹੋ ਸਕਦੇ ਨੇ, ਪਰ ਨੌਬਤ ਕਿਹਦੇ ਅੱਗੇ ਵੱਜ ਸਕਦੀ ਹੈ, ਇਹ ਹੱਕ ਖਾਸ ਲੋਕਾਂ ਕੋਲ ਹੀ ਹੁੰਦੇ ਸਨ। ਉਹਨਾਂ ਨੇ ਜਿਸ ਜਦੋਂ ਕਿਸੇ ਰਸਤੇ ਤੋਂ ਲੰਘਣਾ ਜਾਂ ਉਹਨਾਂ ਦੇ ਦਰਬਾਰ ਦੇ ਬਾਹਰ ਉਹਨਾਂ ਦੀ ਜਦੋਂ ਅਸਵਾਰੀ ਆਉਣੀ ਜਾਂ ਜਾਣੀ ਤਾਂ ਉਸ ਵੇਲੇ ਨੌਬਤ ਵੱਜਦੀ। ਇਸ ਵਾਸਤੇ ਸੀ ਵੀ ਸਾਰੇ ਲੋਕ ਸਾਵਧਾਨ ਹੋਣ, ਬਾਦਸ਼ਾਹ ਸਲਾਮਤ ਜਾਂ ਬਹੁਤ ਅਮੀਰ ਆਦਮੀ ਆਪਣੇ ਘਰ ਤੋਂ ਨਿਕਲ ਚੁੱਕਿਆ ਹੈ, ਆਪਣੇ ਮਹਿਲ ਤੋਂ ਨਿਕਲ ਚੁੱਕਿਆ ਹੈ। ਸੋ ਇਹ ਸੂਚਨਾ ਦੇਣ ਦੀ ਖੇਡ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਕੰਧ, ਕੰਧ ਦਾ ਅਰਥ ਹੁੰਦਾ ਹੈ ਕੰਧਾ, ਮੋਢਾ। ਮੈਂ ਆਪਣੇ ਮੋਢੇ ਤੇ ਮਾਂਦਲ ਧਰ ਕੇ, ਢੋਲ ਧਰ ਕੇ, ਨੌਬਤ ਧਰ ਕੇ ਦੁਹਾਈ ਦਿੱਤੀ ਏ ਸਾਰੇ ਪਾਸੇ ਤੇ ਸਾਰਾ ਜਗਤ ਮੈਂ ਫਿਰਿਆ। ਭਾਵ ਇਹ ਹੈ ਕਿ ਮੈਂ ਖੋਜ ਪੜਤਾਲ ਕੀਤੀ ਹੈ। ਇੱਕ ਮੁਹਾਵਰਾ ਹੈ ਵੀ ਮੈਂ ਸਾਰੇ ਪਾਸੇ ਖੋਜ ਪੜਤਾਲ ਕੀਤੀ ਹੈ, ਮੈਂ ਲੋਕਾਂ ਨੂੰ ਨਿਰਖਿਆ ਹੈ, ਪਰਖਿਆ ਹੈ, ਹੋਕਾ ਦਿੱਤਾ ਹੈ, ਪੁੱਛਿਆ ਹੈ, ਜਾਣਕਾਰੀ ਲਈ ਹੈ।
ਤੇ ਮੈਂ ਇਹ ਸਾਰੇ ਕੁਝ ਦੇ ਵਿੱਚੋਂ ਇਹ ਨਿਚੋੜ ਕੱਢਿਆ, ਇਹ ਤੱਤ ਕੱਢਿਆ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਮੈਂ ਸਭਨਾਂ ਨੂੰ ਪਰਖ ਕੇ ਵੇਖਿਆ, ਕੋਈ ਕਿਸੇ ਦਾ ਓੜਕ ਸਾਥੀ ਨਹੀਂ ਬਣ ਸਕਦਾ। ਇਸ ਸ਼ਲੋਕ ਦਾ ਭਾਵ ਪਹਿਲੇ ਸ਼ਲੋਕਾਂ ਨਾਲ ਰਿਲੇਟਡ ਹੈ, ਸੰਬੰਧਿਤ ਹੈ। ਧਨ ਹੋਵੇ, ਮਹਿਲ ਹੋਣ, ਉੱਚੀਆਂ ਪਦਵੀਆਂ ਹੋਣ, ਘੋੜੇ ਹਾਥੀ ਰਥ ਬਹਿਲੀਆਂ ਹੋਣ, ਫੌਜਾਂ ਹੋਣ, ਸਤਿਕਾਰ ਕਰਨ ਵਾਲੇ ਲੋਕ ਹੋਣ, ਸੰਪਦਾ ਹੋਏ, ਜਾਇਦਾਦ ਹੋਏ, ਸੁੰਦਰ ਸਰੂਪ, ਯਾਨੀ ਕਿ ਜੋ ਵੀ ਚੀਜ਼ ਸਾਡੇ ਲਈ ਦੁਨੀਆ ਦੇ ਵਿੱਚ ਬਹੁਤ ਵੱਡੇ ਅਰਥ ਰੱਖਦੀ, ਉਹ ਸਾਰੀਆਂ ਹੀ ਸਾਡੇ ਕੋਲ ਹੋਣ। ਕੇਵਲ ਇਹਨਾਂ ਚੀਜ਼ਾਂ ਦਾ ਹੋਣਾ ਤੁਹਾਨੂੰ ਸੁਖੀ ਨਹੀਂ ਕਰਦਾ। ਕੇਵਲ ਇਹਨਾਂ ਚੀਜ਼ਾਂ ਦੇ ਹੋਣ ਨਾਲ ਤੁਹਾਡਾ ਆਤਮਿਕ ਜੀਵਨ ਨਹੀਂ ਸਵਰ ਸਕਦਾ, ਨਾ ਮਨ ਨੂੰ ਸਕੂਨ ਆ ਸਕਦਾ। ਇਹਨਾਂ ਚੋਂ ਇੱਕ ਵੀ ਨਹੀਂ ਜਿਹੜੀ ਜੀਵਨ ਦੇ ਉੱਚੇ ਤਲ ਤੱਕ ਤੁਹਾਨੂੰ, ਹਾਂ ਇਹ ਸਹੂਲਤਾਂ ਹੋ ਸਕਦੀਆਂ ਨੇ, ਸਰੀਰ ਦੇ ਜੀਵਨ ਦੇ ਨਿਰਵਾਹ ਵਾਸਤੇ ਚੀਜ਼ਾਂ ਹੋ ਸਕਦੀਆਂ ਨੇ, ਜ਼ਿੰਮੇਵਾਰੀਆਂ ਵੀ ਹੋ ਸਕਦੀਆਂ ਨੇ, ਵੀ ਉੱਚੀ ਪਦਵੀ ਹੈ, ਇੱਕ ਜ਼ਿੰਮੇਵਾਰੀ ਹੈ, ਪਰ ਇਹਨਾਂ ਨਾਲ ਜੀਵਨ ਦੇ ਅੰਦਰੂਨੀ ਸੁੱਖ ਦਾ ਕੋਈ ਕੋਈ ਸੰਬੰਧ ਨਹੀਂ, ਕੋਈ ਸਾਂਝ ਨਹੀਂ। ਇਹਨਾਂ ਚੋਂ ਕੋਈ ਵੀ ਤੁਹਾਡੇ ਆਤਮਾ ਨੂੰ, ਤੁਹਾਡੇ ਮਨ ਨੂੰ, ਤੁਹਾਡੇ ਹਿਰਦੇ ਨੂੰ ਸਕੂਨ, ਟਿਕਾਓ, ਸ਼ਾਂਤੀ, ਉੱਚਾ ਜੀਵਨ ਨਹੀਂ ਬਖਸ਼ ਸਕਦਾ। ਕਬੀਰ ਜੀ ਕਹਿੰਦੇ ਮੈਂ ਤਾਂ ਇਹ ਨਿਚੋੜ ਕੱਢਿਆ, ਮੈਂ ਤਾਂ ਸਾਰੀਆਂ ਚੀਜ਼ਾਂ ਨੂੰ ਨਿਰਖਿਆ ਹੈ, ਪਰਖਿਆ ਹੈ, ਜਾਣਿਆ ਹੈ, ਵੇਖਿਆ ਹੈ, ਔਰ ਫਿਰ ਮੈਂ ਇਹ ਨਿਚੋੜ ਤੇ ਨਤੀਜੇ ਦੇ ਉੱਤੇ ਪਹੁੰਚ ਕੇ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਈ ਹੈ। ਇਸ ਵਾਸਤੇ ਧਿਆਨ ਵਿੱਚ ਰੱਖੀਏ, ਦੋ ਤਰ੍ਹਾਂ ਦੇ ਪੁਰਖ ਸੰਸਾਰ 'ਚ ਨੇ। ਇੱਕ ਆਪਾਂ ਲੋਕ ਹਾਂ ਜਿਨ੍ਹਾਂ ਨੂੰ ਸਾਰਾ ਸੁੱਖ ਇਹਨਾਂ ਵਿੱਚ ਹੀ, ਇਹਨਾਂ ਚੀਜ਼ਾਂ ਵਿੱਚ ਹੀ ਨਜ਼ਰ ਆਉਂਦਾ ਹੈ। ਸਾਨੂੰ ਲੱਗਦਾ ਜੀਵਨ ਦਾ ਮਕਸਦ ਇਹੀ ਹੈ, ਪਦਵੀ ਤੱਕ ਪਹੁੰਚਣਾ ਜੀਵਨ ਦਾ ਮਕਸਦ ਹੈ, ਦੌਲਤ ਦਾ ਅੰਬਾਰ ਇਕੱਠਾ ਕਰਨਾ ਜੀਵਨ ਦਾ ਅਸਲ ਮਕਸਦ ਹੈ। ਇਹਦੇ ਲਈ ਲੱਗੇ ਹੋਏ ਹਾਂ, ਦੌੜਦੇ ਰਹਿੰਦੇ ਹਾਂ, ਔਰ ਇਹ ਦੌੜ ਕਦੇ ਵੀ ਪੂਰੀ ਨਹੀਂ ਹੁੰਦੀ। ਨਾ ਹੀ ਮਨ ਕਦੇ ਕਹਿੰਦਾ ਵੀ ਹੁਣ ਬਸ ਕਰੀਏ, ਜਾਂ ਜੋ ਹੈ ਉਹ ਠੀਕ ਹੈ। ਹਮੇਸ਼ਾ ਬੰਦੇ ਨੂੰ ਥੋੜ੍ਹਾ ਥੋੜ੍ਹਾ ਹੀ ਨਜ਼ਰ ਆਉਂਦਾ, ਜਿੰਨਾ ਵੀ ਉਹਦੇ ਕੋਲ ਹੋਵੇ ਉਹਨੂੰ ਲੱਗਦਾ ਜੇ ਵੀ ਘੱਟ ਹੈ, ਘੱਟ ਹੈ, ਥੋੜ੍ਹਾ ਹੈ, ਥੋੜ੍ਹਾ ਹੈ, ਥੋੜ੍ਹਾ ਹੋਰ ਹੋਵੇ, ਥੋੜ੍ਹਾ ਹੋਰ ਯਤਨ ਕੀਤਾ ਜਾਏ। ਸਾਹ ਘਟਦੇ ਜਾਂਦੇ ਨੇ, ਸਰੀਰ ਪੁਰਾਣਾ ਹੁੰਦਾ ਜਾਂਦਾ ਹੈ, ਵਕਤ ਨੇੜੇ ਆਉਂਦਾ ਜਾਂਦਾ ਹੈ, ਪਰ ਮਨੁੱਖ ਦੀ ਸੁਰਤ ਦਾ ਪਸਾਰਾ ਇੰਨਾ ਵੱਡਾ ਹੁੰਦਾ, ਉਹ ਕਹਿੰਦਾ ਨਹੀਂ, ਅਜੇ ਕੁਝ ਨਾ ਕੁਝ ਹੋਰ ਇਕੱਠਾ ਕਰਨਾ ਚਾਹੀਦਾ ਹੈ। ਅਜੇ ਪਦਵੀ ਥੋੜ੍ਹੀ ਛੋਟੀ, ਇਹਦੋਂ ਵੱਡੀ ਪਦਵੀ ਮਿਲਦੀ ਤੇ ਹੋਰ ਜ਼ਿਆਦਾ ਚੰਗਾ ਹੁੰਦਾ। ਅਜੇ ਚਾਰ ਲੋਕਾਂ ਤੱਕ ਮੇਰਾ ਨਾਂ ਪਹੁੰਚਿਆ, ਜੇ ਦਸ ਹੋਰ ਪਏ ਨੇ ਉਹਨਾਂ ਤੱਕ ਮੇਰਾ ਨਾਂ ਜਾਂਦਾ, ਲੋਕ ਮੈਨੂੰ ਜਾਣਦੇ ਤਾਂ ਜ਼ਿਆਦਾ ਬਿਹਤਰ ਹੁੰਦਾ। ਸਾਡੀ ਦੌੜ ਇਹਨਾਂ ਚੀਜ਼ਾਂ 'ਚ, ਹਰ ਅਸੀਂ ਸਾਰੇ ਹੀ ਦੌੜ ਰਹੇ ਹਾਂ।
ਮੈਂ ਚਾਹੁੰਦਾ ਹਾਂ ਮੇਰਾ ਨਾਮ ਹੋਵੇ, ਤੁਸੀਂ ਚਾਹੁੰਦੇ ਹੋ ਮੇਰਾ ਨਾਂ ਹੈ, ਤਾਂ ਅਸੀਂ ਸਾਰੇ ਇਕੱਠੇ ਹੀ, ਇੱਕ ਦੂਜੇ ਦਾ ਨਾਂ ਅਸੀਂ ਕਿਉਂ ਲਵਾਂਗੇ? ਸਾਨੂੰ ਤੇ ਆਪਣੀ ਫਿਕਰ ਹੈ। ਸਾਰਾ ਕੁਝ ਮੇਰੇ ਕੋਲ ਹੋਵੇ ਇਹ ਫਿਕਰ ਹੈ, ਔਰ ਹਰ ਮਨੁੱਖ ਇਹੀ ਚਾਹੁੰਦਾ ਹੈ। ਫਿਰ ਜੋ ਹੈ ਉਹਦੇ ਲਈ ਖੋਹਾ ਖਿੰਝੀ ਚੱਲਦੀ ਹੈ, ਸ਼ਰਾਰਤ ਚੱਲਦੀ ਹੈ, ਪ੍ਰਾਪੋਗੰਡਾ ਚੱਲਦਾ ਹੈ, ਜ਼ੁਲਮ ਚੱਲਦਾ ਹੈ, ਧੱਕਾ ਚੱਲਦਾ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਅਨੈਤਿਕ ਤਰੀਕਾ, ਗਲਤ ਤਰੀਕੇ ਦੇ ਨਾਲ ਫਿਰ ਇਕੱਠੀ ਕਰਨ ਬੰਦਾ ਤੁਰਦਾ ਵੀ ਜੇ ਸਿੱਧੇ ਤਰੀਕੇ ਨਾਲ ਨਹੀਂ ਤਾਂ ਉਲਟੇ ਰੁੱਖ ਸਹੀ, ਕਿਉਂਕਿ ਇਹ ਤਾਂ ਕੋਈ ਨਹੀਂ ਨਾ ਚਾਹੇਗਾ ਵੀ ਅਸੀਂ ਸਾਰਾ ਛੱਡਿਆ ਜਾਂ ਤੂੰ ਲੈ ਲੈ, ਇੱਦਾਂ ਤੇ ਨਹੀਂ ਹੁੰਦਾ। ਸੋ ਇਹ ਸਾਰਿਆਂ ਦੀ ਦੌੜ, ਸਾਰੇ ਅਸੀਂ ਭੱਜ ਰਹੇ ਹਾਂ ਔਰ ਇੱਕ ਦੂਜੇ ਵੱਲ ਵੇਖ ਕੇ ਹੀ ਭੱਜ ਰਹੇ ਹਾਂ। ਕਮਾਲ ਦੀ ਖੇਡ ਆ ਵੀ ਅਸੀਂ ਇੱਕ ਦੂਜੇ ਵੱਲ ਵੇਖ ਕੇ ਭੱਜ ਰਹੇ ਹਾਂ ਵੀ ਉਹ ਭੱਜ ਰਿਹਾ ਮੈਂ ਵੀ ਤੁਰਾਂ। ਤੀਜਾ ਸਾਡੇ ਦੋਵਾਂ ਵੱਲ ਵੇਖਦਾ, ਚੌਥਾ ਸਾਡੇ ਤਿੰਨਾਂ ਵੱਲ ਵੇਖਦਾ। ਇਸ ਤਰ੍ਹਾਂ ਅਸੀਂ ਇੱਕ ਦੂਜੇ ਵੱਲ ਵੇਖ ਕੇ ਹੀ ਦੌੜੇ ਜਾ ਰਹੇ ਹਾਂ, ਹੈ ਕੁਝ ਨਹੀਂ। ਜੀਵਨ ਦਾ ਜੋ ਮਕਸਦ ਹੈ ਉਹ ਹੈ ਜੀਵਨ ਨੂੰ ਪ੍ਰਾਇਓਰਟੀ ਦੇਣੀ, ਪਹਿਲਾ ਦਰਜਾ ਦੇਣਾ। ਪਰ ਇਸ ਦੌੜ ਨੂੰ ਅਸੀਂ ਪਹਿਲਾ ਦਰਜਾ ਦਿੱਤਾ, ਜੀਵਨ ਤਾਂ ਉਹਦੇ 'ਚ ਸਾਧਨ ਬਣ ਗਿਆ। ਜੀਵਨ ਨੂੰ ਤਾਂ ਅਸੀਂ ਭਾਰ ਥੱਲੇ ਦੱਬ ਲਿਆ। ਜ਼ਿੰਦਗੀ ਦੀ ਤਾਂ ਅਹਿਮੀਅਤ ਹੀ ਕੋਈ ਨਹੀਂ, ਪਦਾਰਥ ਦੀ ਅਹਿਮੀਅਤ ਹੈ। ਤੁਸੀਂ ਵੇਖੋ, ਇਸ ਇਸ ਨੁਕਤੇ ਨੂੰ ਸਮਝਣਾ। ਕੋਈ ਬੰਦਾ ਰਸਤੇ ਤੇ ਜਾ ਰਿਹਾ, ਦੂਜੇ ਬੰਦੇ ਨੂੰ ਉਹਦੀ ਜੇਬ ਵਿੱਚ ਪੈਸੇ ਵਿਖਾਈ ਦਿੱਤੇ, ਉਹਨੇ ਝਪਟ ਮਾਰ ਕੇ ਖਿੱਚਣੇ ਚਾਹੇ, ਉਹਨੇ ਜੇਬ ਬਚਾਉਣੀ ਚਾਹੀ, ਉਹਨੇ ਬਚਾਉਣੇ ਹੀ ਸਨ, ਉਹਦੀ ਜੇਬ ਵਿੱਚੋਂ ਨਿਕਲ ਰਹੇ ਸਨ। ਖੋਹਣ ਵਾਲੇ ਬੰਦੇ ਨੂੰ ਲੱਗਿਆ ਵੀ ਐਵੇਂ ਚਾਰ ਬੰਦੇ ਇਕੱਠੇ ਹੋਣਗੇ, ਇਹ ਰੌਲਾ ਪਾਏਗਾ, ਮੈਂ ਫੜਿਆ ਜਾਵਾਂਗਾ, ਪੁਲਿਸ ਕੋਲ ਮਸਲਾ ਜਾਏਗਾ। ਇੰਨੀ ਕੁ ਗੱਲ ਉੱਤੇ ਉਹਨੇ ਉਹਦੇ ਤੇ ਜਾਨਲੇਵਾ ਹਮਲਾ ਕੀਤਾ ਤੇ ਉਹਨੂੰ ਜ਼ਖਮੀ ਕੀਤਾ, ਉਹ ਮੌਤ ਦੇ ਮੂੰਹ 'ਚ ਜਾ ਪਿਆ। ਹੁਣ ਜ਼ਰਾ ਸੋਚਿਓ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਬਚਾ ਰਿਹਾ ਜੋ ਉਹਦੇ ਕੋਲ ਹੈ, ਇੱਕ ਖੋਹ ਰਿਹਾ ਜੋ ਦੂਜੇ ਕੋਲ ਹੈ। ਰੁਲੀ ਕਿਹੜੀ ਚੀਜ਼ ਹੈ? ਜ਼ਿੰਦਗੀ। ਇੱਕ ਦਾ ਜੀਵਨ ਹਮਲੇ 'ਚ ਖਤਮ ਹੋਇਆ ਤੇ ਦੂਜੇ ਦਾ ਸਜ਼ਾ ਭੋਗਦਿਆਂ ਖਤਮ ਹੋਇਆ। ਜੇਬ ਵਾਲੀ ਦੌਲਤ ਨੂੰ ਕੋਈ ਫਰਕ ਨਹੀਂ ਪਿਆ। ਉਹਨੇ ਉਹ ਨਾ ਹੱਸੀ ਕਿਸੇ ਉੱਤੇ ਨਾ ਰੋਈ। ਖਸਮ ਮਰੈ ਤਾਂ ਨਾਰ ਨਾ ਰੋਵੈ ਉਸ ਰਖਵਾਰਾ, ਉਹਨੂੰ ਸਾਂਭਣ ਵਾਲੇ ਹੋਰ ਬਥੇਰੇ। ਜਿਹੜੀ ਚੀਜ਼ ਦੀ ਵੈਲਿਊ ਨਹੀਂ ਸੀ ਇਸ ਝਗੜੇ 'ਚ, ਉਹ ਸੀ ਜੀਵਨ, ਤੇ ਜਿਹੜੀ ਚੀਜ਼ ਦੀ ਵੈਲਿਊ ਸੀ ਉਹ ਸੀ ਕਾਗਜ਼, ਦੌਲਤ।
ਦੋਵੇਂ ਆਪਣੇ ਆਪਣੇ ਨਰਕ ਭੋਗਣ ਲਈ, ਦੋਵੇਂ ਆਪਣੀ ਆਪਣੀ ਸਜ਼ਾ ਭੋਗਣ ਲਈ, ਦੋਵੇਂ ਆਪਣੇ ਆਪਣੇ ਦੁੱਖ ਭੋਗਣ ਲਈ ਹੋਰ ਪਾਸੇ ਨਿਕਲ ਗਏ। ਦੌਲਤ ਕਿਸੇ ਤੀਜੇ ਦੀ ਜੇਬ ਵਿੱਚ ਚਲੀ ਗਈ। ਸਤਿਗੁਰੂ ਮਹਾਰਾਜ ਨੇ ਕਿਹਾ, ਗੱਲ ਇਹਦੇ ਵਿੱਚੋਂ ਇਹ ਸਮਝਣ ਵਾਲੀ, ਇਹਦਾ ਭਾਵ ਇਹ ਨਹੀਂ ਹੈ ਕਿ ਜੇਬਾਂ ਕੱਟੀ ਜਾਓ ਜਾਂ ਕਟਵਾਈ ਜਾਓ। ਗੱਲ ਇਹ ਹੈ ਵੀ ਇਸ ਸਾਰੇ ਖੋਹਣ ਵਾਲੇ ਨੇ ਕੀ ਸੋਚਿਆ ਵੀ ਇਹ ਮੇਰੇ ਕੋਲ ਹੋਣੀ ਚਾਹੀਦੀ ਹੈ। ਜਿਹਦੀ ਜੇਬ ਚੋਂ ਜਾ ਰਹੀ ਸੀ ਉਹਨੇ ਸੋਚਿਆ ਮਰ ਜਾਵਾਂਗਾ, ਛੱਡਾਂਗਾ ਨਹੀਂ, ਇਵੇਂ ਕਿਵੇਂ ਤੂੰ ਮੇਰੀ ਜੇਬ ਚੋਂ ਲੈ। ਉਹਨੇ ਉਹਨੇ ਵੀ ਜੀਵਨ ਉਹਨੇ ਵੇਖਿਆ ਵੀ ਇਹਦੇ ਹੱਥ 'ਚ ਹਥਿਆਰ ਹੈ, ਛੱਡ ਦੇ। ਨਾ ਉਹ ਤੋਂ ਛੁੱਟੀ, ਨਾ ਦੂਜੇ ਤੋਂ ਛੱਡੀ ਗਈ। ਅੰਦਰ ਦੀ ਪਕੜ ਨੇ ਦੋਵਾਂ ਨੂੰ ਤਕਲੀਫ ਵਿੱਚ ਪਾਇਆ, ਦੁੱਖ ਵਿੱਚ ਪਾਇਆ, ਸਮੱਸਿਆ 'ਚ ਉਲਝਾ ਲਿਆ। ਭਰਥਰੀ ਹਰੀ ਦਾ ਉਹਨੇ ਤਿੰਨ ਗ੍ਰੰਥ ਲਿਖੇ, ਨੀਤੀ ਸ਼ਤਕ, ਵੈਰਾਗ ਸ਼ਤਕ ਆਦਿਕ। ਉਹ ਇੱਕ ਨਿੱਕਾ ਜਿਹਾ ਰਜਵਾੜਾ ਸੀ ਤੇ ਸਾਧੂ ਬਣ ਗਿਆ, ਜੋਗੀ ਬਣ ਗਿਆ। ਜੋਗੀਆਂ ਦਾ ਬੜਾ ਜ਼ੋਰ ਸੀ, ਉਹਨਾਂ ਕਈ ਰਾਜਿਆਂ ਨੂੰ ਭਰਮਾ ਕੇ ਪ੍ਰਭਾਵਿਤ ਕਰਕੇ ਜੋਗ ਮਤ ਧਾਰਨ ਕਰਵਾ ਲਿਆ। ਭਰਥਰੀ ਹਰੀ ਜੋਗੀ ਬਣ ਗਿਆ। ਮਹਿਲਾਂ ਚੋਂ ਆਇਆ ਸੀ, ਚੰਗਾ ਖਾਣਾ, ਚੰਗਾ ਪਹਿਨਣਾ, ਸਲਾਮਾਂ ਹੋਣੀਆਂ, ਸਤਕਾਰ ਹੋਣਾ, ਜਿਸ ਤਰ੍ਹਾਂ ਦੀ ਸ਼ਾਹੀ ਅਮੀਰਾਂ ਦੀ ਜਿੱਦਾਂ ਦੀ ਜ਼ਿੰਦਗੀ ਹੁੰਦੀ ਹੈ ਆਪਾਂ ਜਾਣਦੇ ਹਾਂ। ਹੋਇਆ ਕੀ, ਰਸਤੇ ਤੇ ਤੁਰਿਆ ਜਾ ਰਿਹਾ, ਉਹਨੂੰ ਜ਼ਮੀਨ ਤੇ ਲੱਗਿਆ ਕਿ ਕੋਈ ਚੀਜ਼ ਚਮਕ ਰਹੀ ਹੈ, ਸ਼ਾਇਦ ਕੋਈ ਮੋਤੀ ਡਿੱਗਾ ਹੈ ਜਾਂ ਹੀਰਾ ਡਿੱਗਾ ਹੈ। ਯਾਨੀ ਛੇਤੀ ਛੇਤੀ ਜਿਵੇਂ ਕੋਈ ਕੀਮਤੀ ਚੀਜ਼ ਪਈ ਹੋਵੇ ਤੇ ਬੰਦਾ ਆਸਾ ਪਾਸਾ ਨਹੀਂ ਵੇਖਦਾ, ਛੇਤੀ ਛੇਤੀ ਉਹਨੂੰ ਚੁੱਕਣ ਦੀ ਕਰਦਾ, ਮੈਨੂੰ ਫੜ ਲਵਾਂ, ਬਜਾਏ ਦੇ ਕਿਸੇ ਹੋਰ ਦੀ ਨਿਗਾਹ ਚੜ੍ਹੇ। ਉਹ ਬੜਾ ਸ਼ਰਮਿੰਦਾ ਹੋਇਆ, ਕਾਰਨ ਕਿਸੇ ਨੇ ਪਾਨ ਖਾ ਕੇ ਥੁੱਕਿਆ ਹੋਇਆ ਪੱਤੇ ਦੇ ਉੱਤੇ, ਤੇ ਉਹ ਲਿਸ਼ਕ ਰਿਹਾ ਸੀ ਪੱਤਿਆਂ ਦੇ ਵਿੱਚੋਂ, ਉਹਨੂੰ ਲੱਗਿਆ ਕੋਈ ਮੋਤੀ ਡਿੱਗਿਆ, ਹੱਥ ਗੰਦਾ ਹੋ ਗਿਆ। ਉਹਨੇ ਆਪਣੇ ਆਪ ਨੂੰ ਝਿੜਕ ਦਿੱਤੀ। ਇਹ ਔਖਾ ਕੰਮ ਹੁੰਦਾ ਹੈ, ਆਪਣੇ ਆਪ ਨੂੰ ਝਿੜਕਣਾ, ਆਪਣੇ ਆਪ ਤੇ ਰੁਸਵਾ ਹੋਣਾ, ਆਪਣੇ ਮਨ ਨੂੰ ਲਾਹਨਤ ਪਾਉਣੀ ਵੀ ਮਨਾ ਤੂੰ ਇਹ ਕਰ ਕੀ ਰਿਹਾ। ਕਹਿਣ ਲੱਗਿਆ ਹੱਦ ਹੋ ਗਈ, ਕੰਨਾਂ 'ਚ ਤੂੰ ਮੁੰਦਰਾਂ ਪਾਈਆਂ ਨੇ, ਸਰੀਰ ਤੇ ਤੂੰ ਭਗਵਾਂ ਵੇਸ ਧਾਰਨ ਕਰ ਲਿਆ, ਘਰ ਬਾਹਰ ਪਰਿਵਾਰ ਤੂੰ ਛੱਡ ਆਇਆ, ਅਮੀਰੀ ਨੂੰ ਠੋਕਰ ਮਾਰ ਆਇਆ, ਜੰਗਲਾਂ ਦਾ ਤੂੰ ਰਸਤਾ ਲੈ ਲਿਆ, ਜਿੱਥੋਂ ਦੌਲਤ ਛੱਡਣੀ ਸੀ ਉੱਥੋਂ ਤੇ ਛੁੱਟੀ ਨਹੀਂ, ਦੇਹੀ ਤੋਂ ਤੂੰ ਛੱਡ ਲਈ। ਤੇਰੀ ਸੁਰਤ ਵਿੱਚ ਤਾਂ ਅਜੇ ਵੀ ਮੋਤੀ ਘੁੰਮ ਰਹੇ ਨੇ, ਹੀਰੇ ਘੁੰਮ ਰਹੇ ਨੇ, ਸਮੱਸਿਆ ਤੇ ਤੂੰ ਨਾਲ ਹੀ ਚੁੱਕੀ ਫਿਰਦਾ।
ਸਮੱਸਿਆ ਤੇਰੇ ਬਾਹਰ ਨਹੀਂ ਹੈ, ਅੰਦਰ ਹੈ। ਮਾਇਆ ਤੇਰੀ ਸੁਰਤ ਵਿੱਚ ਹੈ। ਬਾਹਰ ਦੀ ਮਾਇਆ ਕੀ ਆਂਦੀ ਹੈ? ਬੰਦੇ ਨੇ ਪਹਿਨਣਾ ਤੇ ਹੈ ਤਨ ਤੇ ਕੱਪੜਾ, ਜਿਸ ਤਰ੍ਹਾਂ ਦਾ ਉਹਦੀ ਮਿਹਨਤ ਦਾ ਹੈ, ਸਾਦਾ ਪਹਿਨੇ, ਵਧੀਆ ਪਹਿਨੇ, ਜਿੰਨੀ ਕੁ ਉਹਦੀ ਸਮਰੱਥਾ ਉਹ ਪਹਿਨਦਾ, ਉਹਦੇ ਤੇ ਮਨਾਹੀ ਨਹੀਂ। ਬਾਹਰ ਦਾ ਘਰ ਕੀ ਆਂਦਾ? ਜਿਸ ਤਰ੍ਹਾਂ ਦੀ ਉਹਦੀ ਸਮਰੱਥਾ ਹੈ, ਜਿੰਨੀ ਕੁ ਉਹਦੀ ਹੱਕ ਦੀ ਕਮਾਈ ਹੈ, ਉਹ ਜਿੰਨਾ ਵਧੀਆ ਬਣਾ ਸਕਦਾ ਬਣਾਵੇ, ਉਹਦੇ 'ਚ ਕੀ ਪ੍ਰੋਬਲਮ ਹੈ? ਸਮੱਸਿਆ ਤੇ ਅੰਦਰ ਹੈ, ਸੁਰਤ ਵਿੱਚ, ਮਨ ਵਿੱਚ। ਜਿਹੜਾ ਉੱਥੇ ਬੋਝ ਚੁੱਕਿਆ, ਲੱਦਿਆ ਹੋਇਆ ਹੈ, ਜੀਵਨ ਨੂੰ ਦੁੱਖ ਉਹਦੇ ਤੋਂ ਮਿਲਦਾ ਹੈ, ਬਾਹਰ ਦੇ ਘਰ ਤੋਂ ਨਹੀਂ ਮਿਲਦਾ। ਉਹ ਘਰ ਜਦੋਂ ਅੰਦਰ ਵਸ ਜਾਂਦਾ ਉਦੋਂ ਤੇ ਹਜ਼ੂਰ ਨੇ ਇਹੀ ਕਿਹਾ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਜਿਨ੍ਹਾਂ ਦਾ ਅੰਦਰੋਂ ਮੋਹ ਟੁੱਟ ਜਾਂਦਾ, ਅੰਦਰੋਂ ਟੁੱਟ ਗਿਆ, ਬਾਹਰੋਂ ਦੁਨੀਆ ਵਿੱਚ ਵਿਚਰ ਰਹੇ ਨੇ, ਜੀ ਰਹੇ ਨੇ, ਖਾ ਰਹੇ ਨੇ, ਹੰਢਾ ਰਹੇ ਨੇ। ਸਤਿਗੁਰੂ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਪਰ ਉਹ ਧਿਆਨ ਰੱਖਦੇ ਨੇ ਵੀ ਮੈਂ ਆਪਣੇ ਪਹਿਨਣ ਲਈ ਕਿਸੇ ਨੂੰ ਨੰਗਿਆ ਨਹੀਂ ਕਰ ਸਕਦਾ, ਆਪਣੇ ਖਾਣ ਲਈ ਕਿਸੇ ਦੀ ਥਾਲੀ ਨੂੰ ਲੱਤ ਨਹੀਂ ਮਾਰ ਸਕਦਾ। ਇਹ ਧਿਆਨ ਰੱਖਦੇ ਨੇ। ਉਹਨਾਂ ਲਈ ਦੂਜੇ ਦਾ ਹੱਕ ਜ਼ਹਿਰ ਹੈ, ਵਿਖਿਆ ਹੈ। ਆਪਣਾ ਖਾਣਾ ਹੈ, ਭਾਵੇਂ ਥੋੜ੍ਹਾ ਹੋਵੇ, ਕੋਈ ਕੋਈ ਸਮੱਸਿਆ ਨਹੀਂ, ਥੋੜ੍ਹਾ ਖਾਧਾ ਜਾਏਗਾ, ਫਿਰ ਕੀ ਹੈ। ਜਾਂ ਤਾਂ ਹੋਵੇ ਨਾ ਵੀ ਦੂਜੇ ਦਾ ਹੱਕ ਖਾ ਕੇ ਮੈਂ ਹਜ਼ਾਰ ਸਾਲ ਜੀ ਸਕਦਾ, ਜੀਣਾ ਤੇ ਓਨਾ ਹੀ ਹੈ ਜਿੰਨੇ ਸਾਹ ਹੈ ਨੇ ਸਾਡੇ ਕੋਲ। ਉਦੋਂ ਬਾਅਦ ਤਾਂ ਤੁਸੀਂ ਬਹੁਤਾ ਖਾ ਕੇ ਤਾਂ ਨਹੀਂ ਨਾ ਜੀਵਿਆ ਜਾ ਸਕਦਾ, ਬਹੁਤਾ ਜੀਵਿਆ ਨਹੀਂ ਜਾ ਸਕਦਾ। ਕਦੇ ਇਸ ਤਰ੍ਹਾਂ ਹੋਇਆ ਵੀ ਕਿਸੇ ਨੇ ਜੇਬਾਂ ਕੱਟੀਆਂ, ਚੋਰੀ ਕੀਤੀ, ਰਿਸ਼ਵਤ ਲਈ, ਦੂਜੇ ਦਾ ਹੱਕ ਖਾਧਾ, ਚਤੁਰਾਈਆਂ ਕਰਕੇ ਦੂਜੇ ਦਾ ਹੱਕ ਮਾਰਿਆ ਤੇ ਉਸ ਬੰਦੇ ਦੀ ਉਮਰ ਵੱਧ ਗਈ ਹੋਵੇ? ਇੱਦਾਂ ਤੇ ਨਹੀਂ ਨਾ ਹੁੰਦਾ। ਜਿੰਨਾ ਜਿੰਨਾ ਵਕਤ ਸਾਡੇ ਕੋਲ ਹੈ, ਭੋਗਣਾ ਓਨਾ ਹੀ ਹੈ। ਫਰਕ ਕੀ ਹੋਏਗਾ? ਕੋਈ ਸਾਦਾ ਪਹਿਨ ਲਏਗਾ, ਕੋਈ ਬ੍ਰਾਂਡਡ ਪਹਿਨ ਲਏਗਾ, ਬਸ ਇੰਨਾ ਕੁ ਫਰਕ ਪੈਂਦਾ। ਪਰ ਸਾਨੂੰ ਸਾਡਾ ਸਾਦਾ ਉਸ ਵੇਲੇ ਦੁਖਦਾਈ ਲੱਗਦਾ ਹੈ ਜਦੋਂ ਅਸੀਂ ਦੂਜੇ ਦੇ ਪਹਿਨੇ ਵੱਲ ਵੇਖ ਕੇ ਤਰਸਣ ਲੱਗ ਜਾਂਦੇ ਹਾਂ। ਸਾਨੂੰ ਆਪਣਾ ਥੋੜ੍ਹਾ ਤੇ ਘਟੀਆ ਲੱਗਣ ਲੱਗ ਜਾਂਦਾ ਜਦੋਂ ਅਸੀਂ ਦੂਜੇ ਦੀ ਥਾਲੀ ਵੱਲ ਵੇਖ ਕੇ ਆਪਣੀ ਬੁਰਕੀ ਤੋੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਲੱਗਦਾ ਤਾਂ ਕੱਖ ਵੀ ਨਹੀਂ। ਮੁਸ਼ਕਲ ਇੱਥੇ ਹੁੰਦੀ ਹੈ। ਸਤਿਗੁਰੂ ਕਹਿੰਦੇ ਜੇ ਤੂੰ ਆਪਣੇ ਆਪ ਵਿੱਚ ਰਾਜ਼ੀ ਰਹਿਣਾ ਸਿੱਖ ਲਵੇਂ, ਤੇਰੀਆਂ ਸਮੱਸਿਆਵਾਂ ਮਿਟ ਜਾਣਗੀਆਂ। ਤੈਨੂੰ ਲੱਗੇਗਾ ਬਹੁਤ ਹੈ, ਜੀਵਨ ਜਿਉਣ ਲਈ ਤਾਂ ਬਹੁਤ ਕੁਝ ਹੈ, ਘਾਟਾ ਹੀ ਕੋਈ ਨਹੀਂ, ਕੋਈ ਘਾਟਾ ਨਹੀਂ। ਹੁਣ ਦੇਖੋ, ਆਪਾਂ ਦੂਜੇ ਮੁਲ ਦੂਜੇ ਮੁਲਕ ਤੋਂ ਆਏ, ਖਾਲੀ ਜੇਬਾਂ ਲੈ ਕੇ ਆਏ, ਇੱਥੇ ਕੱਖ ਵੀ ਨਹੀਂ ਸੀ। ਬਹੁਤਾਤ ਲੋਕਾਂ ਦੀ ਸਾਡੀ ਜਿਹੜੀ ਸੋਚ ਹੈ, ਮਿਹਨਤ ਕੀਤੀ, ਬੜੀ ਘਾਲਣਾ ਘਾਲੀ, ਦਿਨ ਰਾਤ ਕੰਮ ਕੀਤੇ, ਘਰ ਬਣਾਏ, ਪ੍ਰਾਪਰਟੀਆਂ ਬਣਾਈਆਂ, ਗੱਡੀਆਂ, ਕਾਰਾਂ, ਟਰੱਕ ਬਣਾਏ, ਟਰਾਂਸਪੋਰਟਾਂ। ਹੁਣ ਪੁੱਛੋ ਕੀ ਆ, ਕਹਿੰਦਾ ਕੱਖ ਨਹੀਂ ਹਾਲ, ਬੜਾ ਘਾਟਾ ਹੈ, ਰੋਟੀ ਪੂਰੀ ਨਹੀਂ ਹੁੰਦੀ। ਅਜੇ ਵੀ ਜੇ ਰੋਟੀ ਪੂਰੀ ਨਹੀਂ ਹੁੰਦੀ ਤੇ ਲੈਣ ਕੀ ਆਏ ਆ? ਕਿਹੋ ਜਿਹੀ ਰੋਟੀ ਚਾਹੀਦੀ ਹੈ? ਮਤਲਬ ਕਿਤੇ ਐਸਾ ਤੇ ਨਹੀਂ ਵੀ ਠੀਕ ਹੈ, ਕੰਮ ਨੇ ਵੱਧਦੇ ਵੀ ਨੇ, ਘਟਦੇ ਵੀ ਨੇ, ਕਦੇ ਨੁਕਸਾਨ ਹੁੰਦਾ ਹੈ, ਕਦੇ ਫਾਇਦਾ ਹੁੰਦਾ ਹੈ, ਪਰ ਅਸਲੋਂ ਰੋ ਕੇ ਹੀ ਜ਼ਿੰਦਗੀ ਕੱਢਣੀ ਹੈ। ਹੁਣ ਇਹਦੋਂ ਅੱਗੇ ਕਿੱਥੇ ਜਾਣਾ ਹੈ? ਮਤਲਬ ਬਹੁਤਾਤ ਸਾਡੀ ਸੋਚ ਜਿਹੜੀ ਹੈ, ਸੈਟਿਸਫੈਕਸ਼ਨ ਕਿਤੇ ਵੀ ਨਹੀਂ, ਨਾ ਉੱਥੇ ਸੀ ਨਾ ਇੱਥੇ ਹੈ, ਤੇ ਕਿਤੇ ਵੀ ਨਹੀਂ ਹੋ ਸਕਦੀ। ਤੁਸੀਂ ਦੱਸੋ ਤੀਜੀ ਥਾਂ ਕਿਹੜੀ ਹੈ ਜਿੱਥੇ ਹੋਵੇ? ਜੋ ਕੁਝ ਹੁਣ ਅਵੇਲੇਬਲ ਹੈ, ਜੇ ਮੈਂ ਉਹਦੇ 'ਚ ਖੁਸ਼ ਨਹੀਂ ਨਾ, ਤੇ ਜੇ ਮੈਂ ਇਹ ਸੋਚਦਾ ਵੀ ਕੱਲ੍ਹ ਨੂੰ ਮੇਰੇ ਕੋਲ ਇੰਨਾ ਜ਼ਿਆਦਾ ਹੋਵੇ, ਤੇ ਗੱਲ ਉੱਥੇ ਵੀ ਨਹੀਂ ਜੇ ਬਣਨੀ, ਕਿਉਂਕਿ ਉਹ ਸੁਭਾਅ ਤੇ ਮੈਂ ਅੱਜ ਵਾਲਾ ਲੈ ਕੇ ਕੱਲ੍ਹ 'ਚ ਜਾਣਾ ਹੈ ਨਾ। ਅੱਜ ਵਾਲਾ ਸੁਭਾਅ ਚੁੱਕ ਕੇ ਹੀ ਕੱਲ੍ਹ ਵਾਲੇ ਦਿਨ 'ਚ ਪ੍ਰਵੇਸ਼ ਕਰਨਾ ਹੈ। ਅੰਦਰ ਵਾਲਾ ਉਹ ਬੋਝ ਲੈ ਕੇ ਹੀ ਦੂਜੀ ਥਾਂ ਤੇ ਚਲੇ ਜਾਣਾ ਹੈ। ਛੱਡਣ ਵਾਲੀ ਤੇ ਉਹ ਚੀਜ਼, ਗਰੀਬੀ ਦਰਅਸਲ ਸਾਡੀ ਅੰਦਰ ਵਸ ਗਈ ਹੈ। ਸ਼ਿਕਵਾ ਤੇ ਉਲਾਮਾ ਸਾਡੇ ਅੰਦਰ ਟਿਕ ਗਿਆ ਹੈ। ਉਦਾਸੀ ਨੇ ਥਾਂ ਮੱਲ ਲਈ ਹੈ। ਢਹਿੰਦੀ ਕਲਾ ਅਸੀਂ ਨਾਲ ਖਿੱਚ ਕੇ ਲਿਆਉਂਦੇ ਹਾਂ। ਤੋ ਸਾਡਾ ਕੋਈ ਇਲਾਜ ਨਹੀਂ ਹੋ ਸਕਦਾ ਇਸ ਹਾਲਤ ਵਿੱਚ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਛੱਡਣ ਲਈ ਤਿਆਰ ਨਹੀਂ। ਥੋੜ੍ਹਾ ਹੈ, ਥੋੜ੍ਹਾ ਹੈ, ਕੁਝ ਨਹੀਂ ਹੈ, ਕੁਝ ਨਹੀਂ ਹੈ, ਇਸ ਤਰ੍ਹਾਂ ਕਰਦਿਆਂ ਕਰਦਿਆਂ ਹੀ ਅਖੀਰ ਡੱਬਿਆਂ 'ਚ ਜਾ ਪੈਂਦੇ ਹਾਂ ਅਸੀਂ। ਔਰ ਇਹੀ ਮੰਗੀ ਜਾਂਦੇ, ਚੌਵੀ ਘੰਟੇ ਅਸੀਂ ਇਹੀ ਮੰਗਦੇ ਹਾਂ। ਜਿਹਦੇ ਕੋਲ ਵੱਡੀ ਕਾਰ ਹੈ ਹੋਰ ਵੱਡੀ ਕਾਰ, ਜ਼ਿਆਦਾ ਦੌਲਤ ਹੈ ਹੋਰ ਜ਼ਿਆਦਾ ਦੌਲਤ ਦਿਓ, ਹੋਰ ਕਾਰੋਬਾਰ ਦਿਓ। ਅਸੀਂ ਇਹ ਤਾਂ ਮੰਗਦੇ ਨਹੀਂ ਮਹਾਰਾਜ ਜੀਵਨ ਦੀ ਖੁਸ਼ੀ ਵੀ ਦਿਓ। ਠੀਕ ਹੈ ਮਹਾਰਾਜ, ਰੱਬ ਦੇਣ ਵਾਲਾ ਹੈ, ਦੇਈ ਜਾਂਦਾ। ਉਹ ਕਹਿੰਦਾ ਚੰਗਾ ਜੇ ਤੂੰ ਭਾਰ ਚੁੱਕ ਕੇ ਖੁਸ਼ ਹੈ ਤੇ ਮੈਂ ਲੱਦੀ ਜਾਣਾ, ਚੁੱਕੀ ਚੱਲ, ਮੈਨੂੰ ਕੀ ਫਰਕ ਪੈਂਦਾ। ਜੇ ਤੂੰ ਭਾਰ ਚੁੱਕ ਕੇ ਖੁਸ਼ ਹੈ ਤੇ ਮੈਂ ਚੁਕਾ ਦਿੰਦਾ, ਫਿਰ ਕੀ ਹੋਏਗਾ? ਵੱਡਾ ਘਰ ਦੇ ਦੇਣਾ, ਕਿਸ਼ਤਾਂ ਤੇ ਤੂੰ ਲਾਉਣੀਆਂ ਨੇ, ਹੱਡ ਭੰਨੀ ਜਾਈਂ। ਸੋ ਚੀਜ਼ ਜਿਹੜੀ ਹੈ ਵੀ ਨਾਲ, ਮੈਂ ਇਹ ਨਹੀਂ ਕਹਿੰਦਾ ਪਦਾਰਥ ਦੀ ਲੋੜ ਨਹੀਂ, ਇਹ ਮੈਂ ਪਹਿਲਾਂ ਬਿਨੈ ਕੀਤੀ ਹੈ, ਪਰ ਹਜ਼ੂਰ ਨੇ ਕਿਹਾ ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਮਹਾਰਾਜ ਕੋਲ ਇਹ ਵੀ ਮੰਗੀਏ, ਜਿੱਥੇ ਰੱਖੈ ਬੈਕੁੰਠ ਤਥਾਈ ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਵਾਹਿਗੁਰੂ ਇਹ ਸਿਦਕ ਵੀ ਬਖਸ਼ੋ, ਇਹ ਸਬਰ ਵੀ ਦਿਓ ਕਿ ਜਿਹੋ ਜਿਹੀ ਵੀ ਸਿਚੁਏਸ਼ਨ ਅੱਜ ਵੀ ਜਿੱਥੇ ਹਾਂ, ਮੈਨੂੰ ਐਵੇਂ ਲੱਗੇ ਵੀ ਬਹੁਤ ਹੈ, ਬਹੁਤ ਹੈ, ਕੋਈ ਘਾਟਾ ਨਹੀਂ। ਗੁਰੂ ਕੇ ਲੰਗਰ ਵਿੱਚ ਸਵਾਇਆ ਸ਼ਬਦ ਜਿਹੜਾ ਨਾ, ਸਵਾਇਆ, ਉਹ ਜ਼ਿਆਦੇ ਨੂੰ ਕਿਹਾ ਜਾਂਦਾ ਹੈ। ਤੁਸੀਂ ਥੋੜ੍ਹੀ ਚੀਜ਼ ਲੈਣੀ ਹੋਵੇ ਤੇ ਉਹਨੂੰ ਸਵਾਇਆ ਕਹਿੰਦੇ ਨੇ ਲੰਗਰ 'ਚ। ਬੇਹਾ ਪ੍ਰਸ਼ਾਦਾ ਹੋਵੇ ਤੇ ਉਹਨੂੰ ਮਿੱਠਾ ਕਹਿੰਦੇ ਨੇ। ਸਾਰੀ ਸ਼ਬਦਾਵਲੀ ਹੀ ਵੱਖਰੀ ਹੈ। ਸਿੱਖ ਸ਼ਬਦਾਵਲੀ ਨੂੰ ਪੜ੍ਹੀ, ਉਹਦੇ ਵਿੱਚ ਹਰ ਸ਼ਬਦ ਜਿਹੜਾ ਹੈ ਉਹ ਆਪਣੇ ਅਰਥ ਰੱਖਦਾ ਹੈ। ਕੋਈ ਘਾਟੇ ਬੰਦਾ, ਦੁੱਖ ਵਾਲਾ, ਦਿਲ ਢਾਊ, ਉਦਾਸੀ ਵਾਲਾ ਸ਼ਬਦ ਹੀ ਨਹੀਂ, ਸਾਰੇ ਸ਼ਬਦ ਹੀ ਉੱਚੇ ਨੇ, ਚੜ੍ਹਦੀ ਕਲਾ 'ਚ ਲਿਜਾਣ ਵਾਲੇ, ਥੋੜ੍ਹੇ ਨੂੰ ਬਹੁਤਾ ਕਰਕੇ ਜਾਣਨਾ। ਹਜ਼ੂਰ ਅਗਲੇਰੇ ਸ਼ਲੋਕ ਵਿੱਚ ਕਹਿੰਦੇ ਨੇ, ਮਹਾਰਾਜ ਕਹਿੰਦੇ, ਮਾਰਗ ਮੋਤੀ ਬੀਥਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਅੰਨਾ ਬੰਦਾ ਸਫ਼ਰ ਕਰ ਰਿਹਾ, ਉਹਦੇ ਰਸਤੇ 'ਚ ਮੋਤੀ ਖਿਲਰੇ ਪਏ ਨੇ, ਉਹਨੂੰ ਪਤਾ ਨਹੀਂ ਲੱਗਦਾ ਕਿਉਂਕਿ ਅੰਨਾ ਹੈ, ਉਹਨੂੰ ਕਿਹੜਾ ਦੀਦਾ ਹੈ। ਉਸ ਰਾਹ ਤੇ ਕੀਮਤੀ ਮੋਤੀ, ਨਗੀਨੇ, ਹੀਰੇ ਖਿਲਰੇ ਸਨ, ਅੱਖਾਂ ਹੁੰਦੀਆਂ ਤੇ ਚੁਗ ਲੈਂਦਾ, ਅੰਨਾ ਸੀ ਨਾ। ਤੁਰਿਆ ਗਿਆ ਬਸ, ਪੈਰਾਂ ਥੱਲੇ ਮਲਦਾ ਤੁਰਿਆ ਗਿਆ, ਪਤਾ ਹੀ ਨਾ ਲੱਗਿਆ ਵੀ ਇਹ ਤਾਂ ਕੀਮਤੀ ਮੋਤੀ ਖਿਲਰੇ ਨੇ। ਇਹਦਾ ਤੱਤ ਭਾਵ ਕੀ ਏ? ਜੀਵਨ ਦਾ ਪੈਂਡਾ ਅਸੀਂ ਤੈਅ ਕਰ ਰਹੇ ਹਾਂ, ਤੈਅ ਕਰਨ ਵਾਲੇ ਅਸੀਂ ਹਾਂ, ਸਫ਼ਰ ਕਰਨ ਵਾਲੇ। ਸਾਡੇ ਕੋਲ ਗਿਆਨ ਦੀ ਅੱਖ ਨਹੀਂ। ਸਾਡੇ ਜੀਵਨ ਦੇ ਪੈਂਡੇ ਵਿੱਚ ਰੱਬੀ ਗੁਣਾਂ ਦੇ ਮੋਤੀ ਖਿਲਰੇ ਪਏ ਨੇ। ਬੜਾ ਕੁਝ ਸੀ ਜੋ ਸੁੱਖ ਦੇ ਸਕਦਾ ਸੀ, ਉਹਨੂੰ ਅਸੀਂ ਪੈਰਾਂ ਹੇਠ ਦਰੜਦੇ ਤੁਰੇ ਗਏ, ਮਲਦੇ ਤੁਰੇ ਗਏ, ਉਹ ਸਾਨੂੰ ਦਿਸਿਆ ਹੀ ਨਹੀਂ। ਅੰਨਿਆਂ ਵਾਂਗੂ ਸਫ਼ਰ ਕੀਤਾ ਸਾਰਾ। ਕਈ ਵਾਰ ਸੋਚੀਦਾ, ਜਿੰਨੇ ਕੁ ਸਾਲ ਗੁਜ਼ਰ ਗਏ ਨਾ, ਜੇ ਸੋਚੀਏ ਤੇ ਆਪਾਂ ਕਿ ਇੰਨੇ ਸਾਲ ਲੰਘ ਗਏ, ਇਵੇਂ ਨਹੀਂ ਲੱਗਦਾ ਜਿਵੇਂ ਅੰਨਿਆਂ ਵਾਂਗ ਭੱਜ ਭੱਜ ਤੁਰੇ ਤੇ ਇੱਥੋਂ ਤੱਕ ਪਹੁੰਚ ਗਏ, ਪਤਾ ਹੀ ਨਹੀਂ ਲੱਗਿਆ ਗੱਲ ਕੀ ਹੋਈ। ਇਸ ਤਰ੍ਹਾਂ ਦਾ ਜੀਵਨ ਜੀਵਿਆ। ਜੇ ਅਸੀਂ ਵਿਚਾਰ ਕੇ ਵੇਖੀਏ, ਜੇ ਆਹ ਚੀਜ਼ਾਂ, ਆਹ ਗੁਣ, ਆਹ ਚੰਗਿਆਈਆਂ, ਇਹੋ ਜਿਹੀ ਸੁਰਤ, ਇਹੋ ਜਿਹੇ ਉਪਦੇਸ਼ ਦਿਲ 'ਚ ਵਸਾਏ ਹੁੰਦੇ, ਅੱਜ ਜਿਹੜੀ ਟਰਬਲ, ਅੱਜ ਜਿਹੜੀ ਵਿਪਦਾ, ਅੱਜ ਜਿਹੜੀ ਬੇਚੈਨੀ ਝੇਲ ਰਹੇ ਹਾਂ, ਇਹ ਨਹੀਂ ਸੀ ਹੋਣੀ। ਕਿਉਂਕਿ ਉਹ ਮੋਤੀ ਪੈਰਾਂ 'ਚ ਮਲ ਕੇ ਅੱਗੇ ਸਫ਼ਰ ਕਰਦੇ ਗਏ, ਕਰਦੇ ਗਏ, ਕਰਦੇ ਗਏ। ਮੌਤ ਦੇ ਖੂਹ ਵੱਲ ਜਾ ਰਹੇ ਹਾਂ, ਅੰਨਿਆਂ ਵਾਂਗੂ ਭੱਜ ਰਹੇ ਹਾਂ, ਰਸਤੇ 'ਚ ਮੋਤੀ ਖਿਲਰੇ ਹੋਏ ਨੇ, ਵਿਖਾਈ ਨਹੀਂ ਦਿੰਦੇ। ਕਬੀਰ ਜੀ ਕਹਿੰਦੇ ਨੇ, ਮਾਰਗ ਮੋਤੀ ਬੀਥਰੇ, ਜੀਵਨ ਦੇ ਪੈਂਡੇ ਵਿੱਚ ਰੱਬੀ ਸਿਫਤ ਸਲਾਹ ਦੇ ਬੜੇ ਗੁਣ ਨੇ, ਕੰਨ 'ਚ ਆਵਾਜ਼ਾਂ ਪੈਂਦੀਆਂ ਨੇ, ਬਾਣੀ ਦੇ ਵਿੱਚ ਪੜ੍ਹਨ ਵਾਸਤੇ ਲਿਖਿਆ ਹੈ, ਬੜਾ ਕੁਝ ਪਿਆ ਹੈ ਜੇ ਬੰਦੇ ਨੇ ਗ੍ਰਹਿਣ ਕਰਨਾ ਹੋਵੇ। ਅੰਧਾ ਨਿਕਸਿਓ ਆਏ, ਪਰ ਅਸੀਂ ਅੰਨੇ ਹਾਂ, ਸਮਝ ਨਹੀਂ, ਸੋਝੀ ਨਹੀਂ, ਪਛਾਣ ਨਹੀਂ।
ਜੋਤ ਬਿਨਾਂ ਜਗਦੀਸ਼ ਕੀ, ਵਾਹਿਗੁਰੂ ਦੇ ਦਿੱਤੇ ਹੋਈ ਗਿਆਨ ਜੋਤ ਤੋਂ ਬਿਨਾਂ ਸਮਝ, ਯਾਨੀ ਜਿਹੜੀ ਚੀਜ਼ ਦੀ ਪਛਾਣ ਜਿਹਨੂੰ ਕਹਿੰਦੇ ਆਪਾਂ, ਪਛਾਣ ਨਹੀਂ ਆਈ, ਜਗਤ ਤੋਂ ਲੰਘੇ ਜਾਏ, ਸਾਰਾ ਜਗਤ ਹੀ ਐਵੇਂ ਲੰਘਦਾ ਤੁਰਿਆ ਜਾਂਦਾ ਹੈ, ਐਵੇਂ ਪੈਂਡਾ ਤੈਅ ਕਰੀ ਜਾਂਦਾ ਹੈ, ਉਹਨੂੰ ਸਮਝ ਨਹੀਂ ਆ ਰਹੀ, ਵਿਖਾਈ ਨਹੀਂ ਦੇ ਰਿਹਾ ਕੁਝ। ਕਿੱਡੀਆਂ ਕੀਮਤੀ ਦੌਲਤਾਂ ਰੁਲ ਗਈਆਂ ਨੇ, ਸਾਂਭੀਆਂ ਨਹੀਂ ਗਈਆਂ। ਕਿੰਨੀ ਕੀਮਤੀ ਵਿਰਾਸਤ ਜਿਹੜੀ ਹੈ ਉਹ ਅਜਾਈਂ ਚਲੀ ਗਈ ਸਾਡੀ ਬੇਧਿਆਨੀ ਕਾਰਨ। ਸਭ ਤੋਂ ਵੱਡੀ ਗੱਲ ਜੀਵਨ ਦੀ ਰਾਸ ਪੂੰਜੀ ਕੀ ਸੀ? ਸਾਹ, ਵਿਵੇਕ, ਬੁੱਧ, ਉੱਚੀ ਸੁਰਤ, ਚੰਗੇ ਗੁਣ, ਗੁਰੂ ਦਾ ਉਪਦੇਸ਼, ਰੱਬੀ ਪਿਆਰਿਆਂ ਦੇ ਦਿੱਤੇ ਹੋਏ ਉਪਦੇਸ਼, ਬਚਨ ਬਿਲਾਸ, ਸਭ ਕੁਝ ਅਸੀਂ ਅਣਜਾਣ ਪੁਣੇ ਦੇ ਵਿੱਚ ਧੱਕ ਦਿੱਤਾ। ਲੋਕ ਕਹਿੰਦੇ ਨੇ ਫਲਾਨੀ ਥਾਂ ਤੇ ਇੰਨੀ ਗਿਣਤੀ 'ਚ ਪਾਠ ਹੋ ਰਹੇ ਨੇ, ਸੁਣ ਕੌਣ ਰਿਹਾ? ਮੋਤੀਆਂ ਦਾ ਛੱਟਾ ਦਿੱਤਾ ਜਾ ਰਿਹਾ, ਛੱਟਾ ਦੇਣ ਵਾਲਾ ਛੱਟਾ ਦੇ ਕੇ ਤੁਰ ਜਾਂਦਾ ਹੈ, ਨਾ ਉਹਦੀ ਜੇਬ 'ਚ ਕੁਝ ਪਿਆ, ਨਾ ਸਾਹਮਣੇ ਚੁਗਣ ਵਾਲਾ ਕੋਈ ਲੱਭਿਆ। ਗਿਣਤੀ ਹੋ ਗਈ ਜੀ, ਵਰਲਡ ਰਿਕਾਰਡ ਬਣ ਗਏ। ਲੋਕਾਂ ਕੋਲ ਵੀ ਧਰਮ ਗ੍ਰੰਥ ਨੇ, ਕਿਸੇ ਕੋਲ ਬਾਈਬਲ ਹੈ, ਕਿਸੇ ਕੋਲ ਕੁਰਾਨ ਹੈ, ਸਾਡੀ ਤੇ ਲੀਲਾ ਹੀ ਨਿਆਰੀ ਹੈ। ਸਾਰੇ ਗੁਰਦੁਆਰਿਆਂ ਤੋਂ ਅਸੀਂ ਸਰੂਪ ਇਕੱਠੇ ਕਰਦੇ ਹਾਂ, ਲਾਈਨ 'ਚ ਪ੍ਰਕਾਸ਼ ਕਰਦੇ ਹਾਂ, ਦੂਰੋਂ ਦੂਰੋਂ ਪਾਠੀ ਲੱਭ ਕੇ ਲਿਆਉਂਦੇ ਹਾਂ, ਸੁਣਦਾ ਕੱਖ ਵੀ ਨਹੀਂ। ਇਹ ਇੱਕ ਪੜ੍ਹ ਲਓ ਤੁਸੀਂ, ਵੀਹ ਵੀਹ ਸੌ ਸੌ ਕੋਤਰੀਆਂ ਕਰ ਲਈਆਂ, ਇੱਕ ਪੜ੍ਹ ਲਓ, ਆਰਾਮ ਨਾਲ ਪੜ੍ਹੋ। ਜਿਨ੍ਹਾਂ ਕੋਲ ਸਮਾਂ ਸੁਣ ਲਓ ਪੰਜ ਮਿੰਟ, ਨਹੀਂ ਸੁਣ ਸਕਦੇ ਪੜ੍ਹ ਲਓ। ਕਿਤੇ ਜਾਣਾ ਹੈ? ਮੋਤੀਆਂ ਦੇ ਛੱਟੇ ਦਿੱਤੇ, ਹਰ ਕੋਈ ਛੱਟੇ ਦੇਈ ਜਾ ਰਿਹਾ ਹੈ, ਚੁੱਗ ਕੋਈ ਨਹੀਂ ਰਿਹਾ। ਕਿੰਨੇ ਕੀਮਤੀ ਉਪਦੇਸ਼ ਸਨ, ਇਹ ਤਾਂ ਸੁਣਨੇ, ਪੜ੍ਹਨੇ, ਵਿਚਾਰਨੇ ਚਾਹੀਦੇ ਵੀ ਜਿੰਨੀ ਕੁ ਸਾਡੇ ਪੱਲੇ ਪੈ ਜਾਏ, ਕਿਣਕਾ ਵੀ ਪੈ ਜਾਏ, ਇੰਨਾ ਹੀ ਬੜਾ। ਪਰ ਸਾਡੀ ਤੇ ਦੌੜ ਹੋ ਰਹੇ ਨਾ। ਕਰਾਉਣ ਵਾਲੇ ਜਿਹੜੇ ਹੁੰਦੇ ਉਹਨਾਂ ਨੂੰ ਹੁੰਦਾ ਵੀ ਸਾਡਾ ਦੁਨੀਆ 'ਚ ਵੀ ਇਹਨਾਂ ਨੇ ਐਡਾ ਵੱਡਾ ਕੰਮ ਕੀਤਾ, ਬਸ ਐਡਾ ਵੱਡਾ ਕੰਮ ਹੀ ਕੀਤਾ, ਆਪ ਅਸੀਂ ਛੋਟੇ ਹੀ ਰਹਿ ਗਏ ਹਾਂ। ਇਹੀ ਕੁਝ ਚੱਲੀ ਜਾਂਦਾ। ਲੋਕ ਸ਼ਰਧਾ, ਉਹ ਕਹਿੰਦੇ ਐਡਾ ਵੱਡਾ ਕੰਮ ਕਿਸੇ ਨੇ ਕੀਤਾ, ਸੇਵਾ 'ਚ ਹਿੱਸੇ ਪਾਓ ਤੇ ਪਾਈ ਚੱਲੋ। ਇਹੀ ਕੁਝ ਹੋ ਰਿਹਾ, ਲਗਾਤਾਰ ਹੋ ਰਿਹਾ। ਸੋ ਕਹਿਣ ਤੋਂ ਮੁਰਾਦ ਵੀ ਉਹ ਜਿਹੜੇ ਮੋਤੀ ਰਸਤੇ 'ਚ ਖਿਲ ਰਹੇ ਨੇ, ਜਿਹੜੇ ਮੋਤੀਆਂ ਦੇ ਛੱਟੇ ਦਿੱਤੇ ਜਾ ਰਹੇ ਨੇ, ਉਹ ਸਾਡੀ ਗਰੀਬੀ ਕੱਟਣ ਦੇ ਸਮਰੱਥ ਨੇ, ਉਹਨਾਂ ਨੂੰ ਸਾਂਭੀਏ।
ਪਰਮੇਸ਼ਰ ਦੀ ਸਿਫਤ ਸਲਾਹ, ਵਾਹਿਗੁਰੂ ਦੇ ਗੁਣ ਕੀਮਤੀ ਮੋਤੀ ਨੇ, ਉਹਨਾਂ ਨੂੰ ਚੁਗੀਏ, ਹੰਸ ਬਣ ਕੇ ਸੁਰਤ ਵਿੱਚ ਵਸਾਈਏ ਤਾਂ ਕਿ ਅੰਦਰ ਦੀ ਗਰੀਬੀ ਕੱਟੀ ਜਾਏ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ, ਗੁਰ ਕੀ ਸਿੱਖ ਸੁਣੀ ਗੁਰਾ, ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹਜ਼ੂਰ ਕਿਰਪਾ ਕਰਨ, ਸਤਿਗੁਰਾਂ ਦਾ ਉਪਦੇਸ਼ ਸਾਡੇ ਸਭਨਾਂ ਦੇ ਮਨ ਹਿਰਦਿਆਂ 'ਚ ਵਸੇ। ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।